ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਰੇਹਠ ਛੱਤੀ ਤੇ ਲੋਕੇਸ਼ਨ ਹੈਗੀ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ ਔਰ ਸਿੰਪਲ ਸੂਟ ਦੀ ਸਟਿਚਿੰਗ ਸਾਡੀ ਤਿੰਨ ਸੌ ਰੁਪਿਆ ਔਰ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ ਛੇ ਸੌ ਰੁਪਿਆ। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਅਗਰ ਬਾਹਰਲੀਆਂ ਭੈਣਾਂ ਨੇ ਸੂਟ ਲੈਣੇ ਆ ਜਾਂ ਸਾਡੇ ਤੋਂ ਸਟਿਚ ਕਰਵਾਉਣੇ ਆ ਤਾਂ ਰੇਟ ਇਹੀ ਰਹਿੰਦਾ ਜੋ ਅਸੀਂ ਇੰਡੀਆ 'ਚ ਦਿੰਨੇ ਆ, ਪਰ ਸ਼ਿਪਿੰਗ ਚਾਰजेस ਨੇ ਜਿਹੜੇ ਉਹ ਉਹਨਾਂ ਨੂੰ ਐਕਸਟਰਾ ਦੇਣੇ ਪੈਣਗੇ। ਤੇ ਬਹੁਤ ਹੀ ਰੀਜ਼ਨੇਬਲ ਰੇਟ ਤੇ ਤੁਸੀਂ ਸਾਡੇ ਤੋਂ ਹੈਂਡ ਵਰਕ, ਮਸ਼ੀਨੀ ਵਰਕ ਕਰਵਾ ਸਕਦੇ ਹੋ। ਔਰ ਇੱਕ ਰਿਕੁਐਸਟ ਹੈ ਸਾਰਿਆਂ ਨੂੰ, ਅਗਰ ਤੁਸੀਂ ਹੁਣ ਜਿਵੇਂ ਆਪਣੇ ਤਿਉਹਾਰ ਆਉਣੇ ਨੇ, ਰੱਖੜੀਆਂ, ਅੱਗੇ ਤੀਆਂ ਦਾ ਸੰਧਾਰਾ ਜਿਵੇਂ ਦੇਣਾ ਹੁੰਦਾ ਹੈ, ਤਾਂ ਅਗਰ ਉਦੋਂ ਤੁਸੀਂ ਉਸ ਦੇ ਲਈ ਸੂਟ ਤਿਆਰ ਕਰਵਾਉਣੇ ਆ ਤਾਂ ਤੁਸੀਂ ਹੁਣੀ ਆਰਡਰ ਦੇ ਸਕਦੇ ਹੋ। ਤੇ ਜਦੋਂ ਰਸ਼ ਪੈ ਜਾਂਦਾ ਫਿਰ ਨਾ ਤਾਂ ਸਾਨੂੰ ਚੰਗਾ ਲੱਗਦਾ ਵੀ ਅਸੀਂ ਤੁਹਾਨੂੰ ਕਹੀਏ ਵੀ ਤੁਹਾਨੂੰ ਵੇਟ ਕਰਨੀ ਪਊਗੀ, ਨਾ ਹੀ ਤੁਹਾਨੂੰ ਚੰਗਾ ਲੱਗਦਾ ਵੀ ਅਸੀਂ ਮਤਲਬ ਕਿ ਜੇ ਕਹੀਏ ਵੀ ਇੰਨੇ ਦਿਨ ਤੁਹਾਨੂੰ ਨਹੀਂ ਮਿਲਣਾ। ਤਾਂ ਪਲੀਜ਼ ਆਪਣੇ ਜਿਹੜੇ ਆਰਡਰ ਨੇ ਹੁਣੀ ਬੁੱਕ ਕਰਵਾ ਦਿਓ, ਸਟਿਚਿੰਗ ਦੇ ਵੀ, ਔਰ ਜੇ ਅਗਰ ਤੁਸੀਂ ਕੋਈ ਵਰਕ ਕਰਵਾਉਣਾ ਤਾਂ ਉਸ ਦੇ ਵੀ। ਤੇ ਇੱਕ ਰਿਕੁਐਸਟ ਹੋਰ ਹੈ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ, ਇੰਸਟਾ ਤੇ ਮੈਨੂੰ ਫੋਲੋ ਕਰੋ। ਤਾਂ ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਅੱਜ ਦੀ ਵੀਡੀਓ ਦਾ ਜਿਹੜਾ ਇਹ ਪਹਿਲਾ ਸੂਟ ਹੈ ਬੜਾ ਹੀ ਸੋਹਣਾ, ਇਹਦਾ ਫੈਬਰਿਕ ਰਹੇਗਾ ਗੀਜ਼ਾ ਕਾਟਨ। ਗੀਜ਼ਾ ਕਾਟਨ ਤੇ ਇਹ ਫਰੰਟ ਆ ਜਾਂਦਾ ਤੇ ਇਹਦੇ ਇੱਥੇ ਇਹ ਪੈਚ ਵਰਕ ਹੋਇਆ ਹੋਇਆ, ਮਸ਼ੀਨੀ ਵਰਕ ਵੀ ਹੈ ਔਰ ਪੈਚ ਵਰਕ ਵੀ ਹੈ। ਇਸੇ ਤਰ੍ਹਾਂ ਇਹਦਾ ਜਿਹੜਾ ਘੇਰਾ ਆ ਗਿਆ ਉਹਦੇ ਤੇ ਪੈਚ ਵਰਕ ਹੋਇਆ ਹੋਇਆ, ਉੱਪਰ ਮਸ਼ੀਨੀ ਵਰਕ ਹੋਇਆ ਹੋਇਆ। ਫੈਬਰਿਕ ਬਹੁਤ ਜ਼ਿਆਦਾ ਸੋਹਣੀ ਹੈ, ਧੋ ਕੇ ਐ ਮੁਲਾਇਮ ਹੋ ਜਾਂਦੀ ਹੁੰਦੀ ਹੈ। ਗੀਜ਼ਾ ਕਾਟਨ ਤੁਹਾਨੂੰ ਪਤਾ ਹੀ ਹੈ, ਜੈਂਟਸ ਨੇ ਜਿਹੜੇ ਉਹ ਪਜਾਮੇ ਕੁੜਤੇ ਇਹਨਾਂ ਦੇ ਬਹੁਤ ਚੱਲ ਰਹੇ ਨੇ ਗੀਜ਼ਾ ਕਾਟਨ 'ਚ। ਬੜੀ ਮਹਿੰਗੀ ਫੈਬਰਿਕ ਹੈ, ਤੁਸੀਂ ਜਿਹੜੀ ਮਰਜ਼ੀ ਦੁਕਾਨ ਤੋਂ, ਵਧੀਆ ਦੁਕਾਨ ਤੋਂ ਪੁੱਛ ਸਕਦੇ ਹੋ ਗੀਜ਼ਾ ਕਾਟਨ ਦੇ ਪਜਾਮੇ ਕੁੜਤਿਆਂ ਦਾ ਕੱਪੜਾ। ਤੇ ਆਪਾਂ ਬੜੇ ਰੀਜ਼ਨੇਬਲ ਰੇਟ ਤੇ ਲੈ ਕੇ ਆਏ। ਇਹ ਮਸਟਰਡ ਕਲਰ ਚ ਆਏਗਾ, ਇਹਦੀ ਜਿਹੜਾ ਵਰਕ ਹੋਇਆ ਹੋਇਆ ਉਹ ਮਸਟਰਡ ਕਲਰ ਦਾ ਹੈ। ਔਰ ਇੱਕ ਜਿਹੜੀ ਇਹਦੀ ਸਭ ਤੋਂ ਬਿਊਟੀਫੁਲ ਗੱਲ ਮੈਨੂੰ ਜਿਹੜੀ ਬਹੁਤ ਜ਼ਿਆਦਾ ਸੋਹਣੀ ਲੱਗੀ ਇਸ ਸੂਟ ਦੀ, ਇਹ ਆਏਗੀ ਬਾਟਮ ਚੈੱਕ ਦੇ ਵਿੱਚ, ਮਸਟਰਡ ਕਲਰ ਹੈ ਇਹਦੇ ਵਿੱਚ, ਤਾਂ ਇਹੀ ਕੱਪੜਾ ਜਿਹੜਾ ਇੱਥੇ ਲੈ ਕੇ ਇਸ ਦਾ ਪੈਚ ਲਗਾ ਦਿੱਤਾ ਗਿਆ। ਤਾਂ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਇਹ। ਰੇਟ ਇਹਨਾਂ ਦਾ ਰਹੂਗਾ ਜੀ ਸਾਢੇ ਪੰਦਰਾਂ ਸੌ ਰੁਪਇਆ ਔਰ ਸ਼ਿਪਿੰਗ ਹੈ ਜਿਹੜੀ ਉਹ ਬਿਲਕੁਲ ਫ੍ਰੀ ਰਹੂਗੀ। ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ, ਸਾਡੇ ਤੋਂ ਸਟਿਚ ਵੀ ਕਰਵਾ ਸਕਦੇ ਹੋ ਆਪਣਾ ਨਾਪ WhatsApp ਤੇ ਭੇਜ ਕੇ। ਇਹ ਇਸ ਦੀ ਬਾਟਮ ਆ ਗਈ ਤੇ ਮਸਲੀਨ ਦਾ ਹੀ ਦੁਪੱਟਾ ਹੈ ਔਰ ਦੁਪੱਟੇ ਦੇ ਚਾਰੇ ਪਾਸੇ ਲੇਸ ਲੱਗੀ ਹੋਈ ਹੈ। ਤੁਹਾਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਹ ਮਸਟਰਡ ਕਲਰ ਦਾ ਆ ਜਾਏਗਾ ਦੁਪੱਟਾ, ਪੂਰਾ ਖੁੱਲਾ ਡੁੱਲਾ ਦੁਪੱਟਾ ਆ ਜਾਏਗਾ, ਲੈਸ ਲੱਗੀ ਹੋਈ ਹੈ ਔਰ ਬਹੁਤ ਹੀ ਜ਼ਿਆਦਾ ਸੋਹਣਾ ਇਹ ਜਿਹੜਾ ਸੂਟ ਹੈ ਉਹ ਬਣ ਕੇ ਤਿਆਰ ਹੋਣਾ। ਤੁਸੀਂ ਛੇਤੀ ਤੋਂ ਛੇਤੀ ਆਰਡਰ ਕਰੋ ਔਰ ਫ੍ਰੀ ਸ਼ਿਪਿੰਗ ਦੇ ਵਿੱਚ ਇਸ ਦਾ ਫਾਇਦਾ ਉਠਾਓ। ਇਹ ਆ ਗਈ ਸ਼ਰਟ, ਇਹ ਬਾਟਮ ਆ ਗਈ ਔਰ ਇਹ ਆ ਗਿਆ ਇਸ ਦਾ ਦੁਪੱਟਾ। ਅਗਲਾ ਸ਼ੇਡ ਆ ਗਿਆ, ਬੜਾ ਹੀ ਸੋਹਣਾ ਜਿਹਾ, ਇਹ ਵੀ ਗਾਜਰੀ ਜਿਹਾ ਕਲਰ ਹੈ। ਉਸੇ ਤਰ੍ਹਾਂ ਇਹਦੇ ਫਰੰਟ ਤੇ ਸਾਰੇ ਵਰਕ ਹੋਇਆ ਹੋਇਆ, ਪੈਚ ਹੋਇਆ ਹੋਇਆ ਔਰ ਇਸੇ ਤਰ੍ਹਾਂ ਇਸ ਦੇ ਘੇਰੇ ਤੇ ਪੈਚ ਵਰਕ ਆ ਜਾਏਗਾ ਤੇ ਛੋਟੀ ਛੋਟੀ ਜਿਹੀ ਬਿੰਦੀ ਪਈ ਹੋਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਹਦੀ ਲੁੱਕ ਇਸ ਤਰ੍ਹਾਂ ਦੀ ਲੱਗੇਗੀ। ਫੈਬਰਿਕ ਰਹੇਗੀ ਗੀਜ਼ਾ ਕਾਟਨ ਤੇ ਇਹ ਆ ਗਈ ਇਸ ਦੀ ਚੈੱਕ ਵਾਲੀ ਬਾਟਮ, ਇਹ ਵੀ ਗੀਜ਼ਾ ਕਾਟਨ ਦੇ ਵਿੱਚ ਹੀ ਹੈ। ਬਿਲਕੁਲ ਡਿਫਰੈਂਟ ਜਿਹੀ ਲੁੱਕ ਦੇ ਰਿਹਾ ਇਹ ਇਹਦੀ ਬਾਟਮ ਕਰਕੇ ਤੇ ਬੜਾ ਸੋਹਣਾ ਜਿਹਾ, ਬੜਾ ਪਿਆਰਾ ਜਿਹਾ ਉਸੇ ਕਲਰ ਦੇ ਵਿੱਚ, ਇਸ ਕਲਰ ਦੇ ਵਿੱਚ ਇਹ ਆ ਜਾਂਦਾ ਮਸਲੀਨ ਦਾ ਦੁਪੱਟਾ, ਚਾਰੇ ਪਾਸੇ ਇਹਦੇ ਲੈਸ ਲੱਗੀ ਹੋਈ ਹੈ। ਲਓ ਜੀ, ਸੋ ਇਹ ਪੂਰੇ ਸੂਟ ਦੀ ਲੁੱਕ ਹੈ ਜਿਹੜੀ ਇਹ ਇਸ ਤਰ੍ਹਾਂ ਦੀ ਰਹੇਗੀ। ਇਹਨੂੰ ਤੁਸੀਂ ਕਿਤੇ ਵੀ ਫੰਕਸ਼ਨਲ ਇਹ ਸੂਟ ਸਵਾ ਸਕਦੇ ਹੋ ਤੁਸੀਂ। ਸਾਡੇ ਸਿੰਪਲ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ ਤਿੰਨ ਸੌ ਰੁਪਏ ਦੇ ਤੇ ਲਾਈਨਿੰਗ ਤਾਂ ਲੱਗਣੀ ਨਹੀਂ। ਆਪਣਾ ਤੁਸੀਂ ਨਾਪ ਭੇਜ ਕੇ ਸਾਨੂੰ ਇਹ ਤੁਸੀਂ ਲੈ ਸਕਦੇ ਹੋ, ਸਾਡੇ ਤੋਂ ਸਟਿਚ ਕਰਵਾ ਸਕਦੇ ਹੋ। ਹਾਂਜੀ, ਅਗਲਾ ਕਲਰ ਆ ਜਾਂਦਾ ਮਹਿੰਦੀਆ ਕਲਰ। ਇਸ ਦੀ ਲੁੱਕ ਇਸ ਤਰ੍ਹਾਂ ਦੀ ਆਊਗੀ। ਫੈਬਰਿਕ ਉਹੀ ਹੈ ਗੀਜ਼ਾ ਕਾਟਨ। ਇਹ ਫਰੰਟ ਤੇ ਆ ਜਾਂਦਾ ਸਾਰਾ ਪੈਚ ਹੋਇਆ ਹੋਇਆ ਤੇ ਇਹ ਆ ਜਾਂਦੀ ਹੈ ਇਸ ਦੀ ਬਾਟਮ, ਚੈੱਕ ਵਾਲੀ ਬਾਟਮ ਰਹੇਗੀ ਔਰ ਇਹ ਆ ਜਾਂਦਾ ਇਸ ਦਾ ਸੋਹਣਾ ਜਿਹਾ ਦੁਪੱਟਾ ਮਹਿੰਦੀਆ ਰੰਗ ਦਾ। ਕਲਰ ਸਾਰੇ ਹਟਕੇ ਜਿਹੇ ਨੇ ਔਰ ਆਪਣੇ ਆਪ ਦੇ ਵਿੱਚ ਯੂਨੀਕ ਜਿਹੇ ਕਲਰ ਨੇ। ਇਹ ਸੂਟ ਹੀ ਵੈਸੇ ਯੂਨੀਕ ਜਿਹਾ। ਤੇ ਇਹ ਲਓ ਜੀ, ਆ ਗਿਆ ਇਸ ਦਾ ਦੁਪੱਟਾ।
ਤਾਂ ਇਸ ਦੀ ਲੁੱਕ ਹੈ ਜਿਹੜੀ ਉਹ ਕੁਛ ਇਸ ਤਰ੍ਹਾਂ ਦੀ ਆ ਜਾਏਗੀ। ਇਸ ਸੂਟ ਦੀ ਲੁੱਕ ਇਸ ਤਰ੍ਹਾਂ ਦੀ ਆਏਗੀ। ਇਹ ਮਹਿੰਦੀਆ ਕਲਰ ਦਾ ਦੁਪੱਟਾ ਹੋ ਗਿਆ, ਇਹ ਬਾਟਮ ਹੋ ਗਈ ਤੇ ਇਹ ਹੋ ਗਈ ਇਸ ਦੀ ਸ਼ਰਟ। ਹਾਂਜੀ, ਅੱਗੇ ਆ ਗਿਆ ਬੜਾ ਹੀ ਸੋਹਣਾ ਗਰਮੀਆਂ ਦਾ ਜਿਹੜਾ ਕਲਰ ਹੈ ਇਹ। ਲਓ, ਇਸ ਦੀ ਲੁੱਕ ਇਸ ਤਰ੍ਹਾਂ ਦੀ ਰਹੇਗੀ। ਬੜਾ ਮਿੱਠਾ ਮਿੱਠਾ ਜਿਹਾ ਕਲਰ ਹੈ ਤੇ ਇਹ ਇਸ ਦੀ ਬਾਟਮ ਆ ਗਈ ਚੈੱਕ ਦੀ। ਆ ਲਓ ਜੀ, ਇਹ ਚੈੱਕ ਦੀ ਬਾਟਮ ਆ ਜਾਂਦੀ ਹੈ ਇਸ ਦੀ। ਔਰ ਜਿਹੜਾ ਦੁਪੱਟਾ ਹੈ ਉਹ ਵੀ ਬੜਾ ਸੋਹਣਾ ਜਿਹਾ, ਬੜਾ ਪਿਆਰਾ ਜਿਹਾ ਕਲਰ ਹੈ। ਹਜੇ ਖੋਲ ਹੀ ਰਹੇ ਹਾਂ ਸੂਟ, ਬਸ ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਤੇ ਆਰਡਰ ਕਰਦੇ ਜਾਇਓ। ਇਹ ਆ ਜਾਏਗਾ ਜੀ ਦੁਪੱਟਾ। ਤਾਂ ਇਹ ਪੂਰੇ ਸੂਟ ਦੀ ਲੁੱਕ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਰਹੂਗੀ। ਚਾਰੇ ਪਾਸੇ ਲੈਸ ਲੱਗੀ ਹੋਈ ਹੈ, ਤੁਹਾਨੂੰ ਕੁਝ ਵੀ ਲਗਾਉਣ ਦੀ ਲੋੜ ਨਹੀਂ ਹੈ। ਹਾਂਜੀ, ਇਹ ਆ ਗਿਆ ਜੀ ਰਾਇਲ ਬਲੂ ਕਲਰ ਦੇ ਵਿੱਚ। ਇਸ ਦੀ ਲੁੱਕ ਕੁਛ ਇਸ ਤਰ੍ਹਾਂ ਦੀ ਹੈ। ਫਰੰਟ ਪੂਰਾ ਉਵੇਂ ਪੈਚ ਵਰਕ ਹੋਇਆ ਹੋਇਆ ਤੇ ਤੇ ਜਿਹੜੀ ਬੁੱਟੀ ਹੈ ਜਾਂ ਕਢਾਈ ਆ ਉਹ ਰਾਇਲ ਬਲੂ ਕਲਰ ਦੇ ਵਿੱਚ ਹੈ। ਇਹ ਆ ਜਾਂਦੀ ਹੈ ਇਸ ਦੀ ਸਲਵਾਰ, ਚੈੱਕ ਦੀ ਆ ਜਾਏਗੀ। ਇਹ ਇਸ ਤਰ੍ਹਾਂ ਇਸ ਦੀ ਲੁੱਕ ਆਉਣੀ ਹੈ। ਮਸਲੀਨ ਦਾ ਆ ਗਿਆ ਦੁਪੱਟਾ, ਚਾਰੇ ਪਾਸੇ ਉਸ ਦੇ ਲੈਸ ਲੱਗੀ ਹੋਈ ਹੈ। ਬਸ ਤੁਸੀਂ ਸਕਰੀਨਸ਼ਾਟ ਲੈਂਦੇ ਜਾਇਓ ਤੇ ਆਰਡਰ ਕਰਦੇ ਜਾਇਓ। ਇਹ ਸੂਟ ਦੀ ਜਿਹੜੀ ਲੁੱਕ ਹੈ ਇਹ ਇਸ ਤਰ੍ਹਾਂ ਦੀ ਰਹੇਗੀ। ਹਾਂਜੀ, ਆਹ ਵਾਲਾ ਸੂਟ ਹੈ ਜਿਹੜਾ ਇਹ ਟੈਬੀ ਚ ਆ ਜਾਂਦਾ ਹੈ। ਬ੍ਰਾਂਡ ਹੈਗਾ ਤਮੰਨਾ, ਤਮੰਨਾ ਬ੍ਰਾਂਡ ਦੀ ਸਟੈਂਪ ਲੱਗੀ ਹੋਈ ਹੈ। ਰਾਮਟੈਕਸ ਤੋਂ ਬਾਅਦ ਅਗਰ ਕੋਈ ਵਧੀਆ ਫੈਬਰਿਕ ਹੈ ਤਾਂ ਉਹ ਤਮੰਨਾ ਦਾ, ਜਿਹਤੇ ਆਪਾਂ ਭਰੋਸਾ ਕਰ ਸਕਦੇ ਹਾਂ। ਇਹ ਸੂਟ ਬਹੁਤ ਹੀ ਜ਼ਿਆਦਾ ਵਿਕਦੇ ਆ ਸਾਡੇ। ਇੰਨਾ ਕੁ ਸੋਹਣਾ ਇਹਦਾ ਡਿਜ਼ਾਈਨ ਹੈ, ਇੰਨਾ ਕੁ ਸੋਹਣਾ ਇਹਦਾ ਕਲਰ ਹੈ। ਤੇ ਆ ਆ ਜਾਏਗੀ ਇਸ ਦੀ ਬਾਟਮ। ਤੁਸੀਂ ਬਾਜ਼ਾਰ 'ਚ ਕਿਤੇ ਵੀ ਟੈਬੀ ਦਾ ਤੁਹਾਨੂੰ ਪਤਾ ਹੀ ਹੋਊਗਾ ਰੇਟ ਕਿੰਨਾ ਹੁੰਦਾ, ਪਰ ਸਾਡੇ ਇੱਥੇ ਸੂਟ ਦਾ ਜਿਹੜਾ ਰੇਟ ਹੈ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਤੇ ਇੱਕ ਹੋਰ ਵੀ ਅਨਾਉਂਸਮੈਂਟ ਕਰੂੰਗੀ ਤੁਹਾਨੂੰ, ਜਿਹੜੀਆਂ ਭੈਣਾਂ ਮੇਰੀਆਂ ਪੂਰੀ ਵੀਡੀਓ ਦੇਖਦੀਆਂ ਨੇ ਫਿਰ ਆਪਾਂ ਉਹਨਾਂ ਨੂੰ ਫਾਇਦਾ ਦੇਣਾ ਹੁੰਦਾ। ਇਹ ਆ ਜਾਂਦਾ ਇਸ ਦਾ ਦੁਪੱਟਾ, ਬੜਾ ਹੀ ਸੋਹਣਾ ਜਿਹਾ ਡਿਜ਼ਾਈਨ ਹੈ ਇਹਦੇ ਵਿੱਚ। ਆਪਣੇ ਕੋਲ ਤਮੰਨਾ ਬ੍ਰਾਂਡ ਦਾ ਅੱਜ ਦੀ ਘੜੀ ਕੋਈ ਇੱਕ ਵੀ ਪੀਸ ਨਹੀਂ ਬਚਿਆ ਹੋਇਆ।
ਮਤਲਬ ਕਿ ਇਹ ਬਿਨਾਂ ਕੁਝ ਸੋਚੇ ਸਮਝੇ ਇਹ ਜਿਹੜਾ ਬ੍ਰਾਂਡ ਹੈ, ਇੱਕ ਇਹ ਇੱਕ ਰਾਮਟੈਕਸ ਲੈਣ ਵਾਲੇ ਨੇ। ਇਹ ਦੁਪੱਟਾ ਆ ਜਾਂਦਾ। ਹਾਂਜੀ, ਜਿਹੜੀਆਂ ਭੈਣਾਂ ਮੇਰੀਆਂ ਰੈਗੂਲਰ ਪੂਰੀ ਵੀਡੀਓ ਦੇਖਦੀਆਂ ਨੇ, ਉਹਨਾਂ ਦੇ ਲਈ ਇਹ ਹੈ ਅਨਾਉਂਸਮੈਂਟ ਕਿ ਜਿੰਨੇ ਵੀ ਆਪਾਂ ਸੂਟ ਦਿਖਾ ਰਹੇ ਹਾਂ, ਜਿਹੜੇ ਆਪਾਂ ਪਹਿਲਾਂ ਦਿਖਾਏ ਨੇ ਕਢਾਈਆਂ ਵਾਲੇ ਸਾਢੇ ਪੰਦਰਾਂ ਸੌ ਦੇ, ਤੇ ਇਹ ਹੈਗਾ ਸਾਢੇ ਸਤਾਰਾਂ ਸੌ ਦਾ ਸੂਟ। ਸ਼ਿਪਿੰਗ ਬਿਲਕੁਲ ਫ੍ਰੀ ਹੈ, ਔਰ ਜੇ ਤੁਸੀਂ ਸਾਡੇ ਤੋਂ ਹੀ ਲੈਂਦੇ ਹੋ ਤਾਂ ਅਸੀਂ ਸਟਿਚਿੰਗ ਵੀ ਤੁਹਾਨੂੰ ਫ੍ਰੀ ਦੇਵਾਂਗੇ। ਸਾਢੇ ਸਤਾਰਾਂ ਸੌ ਦੇ ਵਿੱਚ ਤੁਹਾਨੂੰ ਸਟਿਚ ਕੀਤਾ ਹੋਇਆ ਸੂਟ ਫ੍ਰੀ ਸ਼ਿਪਿੰਗ ਦੇ ਵਿੱਚ ਤੁਹਾਡੇ ਘਰੇ ਪਹੁੰਚੂਗਾ। ਬੜਾ ਹੀ ਪਿਆਰਾ ਜਿਹਾ ਕਲਰ ਹੈ, ਬੜੀ ਸੋਹਣੀ ਲੁੱਕ ਆਊਗੀ ਇਸ ਸੂਟ ਦੀ। ਯੂਨੀਕ ਜਿਹਾ ਸੂਟ ਹੈ, ਯੂਨੀਕ ਜਿਹਾ ਇਹਦਾ ਕਲਰ ਹੈ, ਡਿਜ਼ਾਈਨ ਯੂਨੀਕ ਜਿਹਾ। ਇਹ ਆ ਗਿਆ ਜੀ ਸੂਟ ਰਾਮਟੈਕਸ ਦਾ, ਯੂਨੀਕ ਜਿਹਾ ਕਲਰ ਹੈ ਇਸ ਦਾ, ਔਰ ਇਸ ਦੇ ਫਰੰਟ ਤੇ ਆਰੀ ਦਾ ਵਰਕ ਹੋਇਆ ਹੋਇਆ, ਆਊਟਿੰਗ ਦਿੱਤੀ ਹੋਈ ਹੈ। ਆ ਜਿਹੜਾ ਘੇਰਾ ਆ ਜਾਂਦਾ ਹੈ, ਇਸ ਘੇਰੇ ਤੇ ਸਾਰੇ ਤੇ ਆਰੀ ਵਰਕ ਦੀ ਆਊਟਿੰਗ ਹੈ। ਬ੍ਰਾਂਡ ਰਹੂਗਾ ਰਾਮਟੈਕਸ ਦਾ, ਤੇ ਇਸ ਦੀ ਜਿਹੜੀ ਲੁੱਕ ਹੈ ਉਹ ਆਊਗੀ ਇਸ ਤਰ੍ਹਾਂ ਦੀ। ਸਟੈਂਪ ਤੁਸੀਂ ਦੇਖ ਸਕਦੇ ਹੋ, ਹਰ ਸੂਟ ਤੇ ਇਹਨਾਂ ਦੀ ਸਟੈਂਪ ਲੱਗੀ ਹੁੰਦੀ ਹੈ। ਇਹਦੀ ਲੁੱਕ ਇਸ ਤਰ੍ਹਾਂ ਦੀ ਹੈ, ਬੜਾ ਪਿਆਰਾ ਜਿਹਾ ਕਲਰ ਹੈ, ਗਰਮੀਆਂ 'ਚ ਪਾਉਣ ਵਾਲਾ ਮਿੱਠਾ ਜਿਹਾ ਕਲਰ। ਤੇ ਇਹ ਆ ਜਾਏਗੀ ਇਸ ਦੀ ਬਾਟਮ, ਇਹ ਬਾਟਮ ਆ ਗਈ ਜੀ, ਤੇ ਸਾਰਾ ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗਦਾ, ਇਸ ਦੀ ਲੁੱਕ ਬੜੀ ਪਿਆਰੀ ਜਿਹੀ ਹੈ। ਤੇ ਇਹਦੇ ਨਾਲ ਦੁਪੱਟਾ ਵੀ ਇਸੇ ਤਰ੍ਹਾਂ ਦੇ ਡਿਜ਼ਾਈਨ ਦਾ, ਮਸਲੀਨ ਦਾ, ਬੜੀ ਰਾਇਲ ਜਿਹੀ ਲੁੱਕ ਦਿੰਦੇ ਹੁੰਦੇ ਨੇ ਇਹ ਜਿਹੇ ਸੂਟ ਹੁੰਦੇ ਆ ਜਿਹੜੇ, ਸਾਲਾਂ ਸਾਲ ਇਹ ਕਿਧਰੇ ਨਹੀਂ ਜਾਂਦੇ। ਇਹਦਾ ਰੇਟ ਰਹੂਗਾ ਸਾਢੇ ਅਠਾਰਾਂ ਸੌ, ਪਰ ਸ਼ਿਪਿੰਗ ਫ੍ਰੀ ਹੈ ਔਰ ਸਟਿਚਿੰਗ ਬਿਲਕੁਲ ਫ੍ਰੀ ਹੈ। ਸਾਡੇ ਤੋਂ ਸੂਟ ਲੈ ਕੇ ਅਸੀਂ ਤੁਹਾਨੂੰ ਫ੍ਰੀ ਸਟਿਚਿੰਗ ਦੇਵਾਂਗੇ। ਇਹ ਆ ਜਾਂਦਾ ਮਸਲੀਨ ਦਾ ਦੁਪੱਟਾ, ਸੇਮ ਉਹੀ ਡਿਜ਼ਾਈਨ ਜੋ ਇਸ ਦੇ ਸ਼ਰਟ ਤੇ ਹੈਗਾ। ਛੱਡਣ ਵਾਲਾ ਸੂਟ ਨਹੀਂ ਹੈ, ਬੜਾ ਪਿਆਰਾ ਜਿਹਾ ਸੂਟ ਹੈ ਇਹ। ਹਾਂਜੀ, ਆਹ ਵਾਲਾ ਸੂਟ ਆ ਗਿਆ ਟੈਬੀ ਦੇ ਵਿੱਚ, ਇਹ ਵੀ ਮਾਊਸ ਜਿਹਾ ਕਲਰ ਹੈ, ਬੜਾ ਸੋਹਣਾ ਜਿਹਾ। ਇਹਦੇ ਗਲੇ ਤੇ ਪੈਚ ਹੋਇਆ ਹੋਇਆ ਬਲੈਕ ਕਲਰ ਦਾ, ਗੋਲਡਨ ਕਲਰ ਦਾ ਇਹ ਤੇ ਵਰਕ ਹੋਇਆ ਹੋਇਆ। ਇਹ ਇਸ ਦੇ ਘੇਰੇ ਤੇ ਆ ਜਾਊਗਾ, ਇਹ ਵਰਕ ਹੈ ਜਿਹੜਾ ਪੈਚ ਦਾ ਹੀ, ਇਹ ਘੇਰੇ ਤੇ ਆ ਗਿਆ, ਨੀਚੇ ਲੈਸ ਲੱਗੀ ਹੋਈ ਹੈ। ਤੇ ਇਸੇ ਤਰ੍ਹਾਂ ਇਸ ਦੀਆਂ ਬਾਜੂਆਂ ਤੇ ਆ ਜਾਏਗਾ, ਇਹ ਬਾਜੂ ਤੇ ਵੀ ਹੈ ਪੈਚ, ਔਰ ਇਸ ਦੀ ਜਿਹੜੀ ਲੁੱਕ ਹੈ ਉਹ ਇਸ ਤਰ੍ਹਾਂ ਦੀ ਆ।
ਇਹਦਾ ਜਿਹੜਾ ਰੇਟ ਹੈ ਉਹ ਹੈਗਾ ਸਾਢੇ ਅਠਾਰਾਂ ਸੌ। ਬਾਟਮ ਹੈ ਜਿਹੜੀ ਉਹ ਵੀ ਬੜੀ ਸੋਹਣੀ ਹੈ ਔਰ ਬਾਟਮ ਤੇ ਵੀ ਪੈਚ ਹੋਇਆ ਹੋਇਆ, ਦੇਖੋ ਬਾਟਮ ਤੇ ਵੀ ਪੈਚ ਆ ਜਾਏਗਾ। ਤੇ ਦੁਪੱਟੇ ਤੇ ਵੀ ਵਰਕ ਹੈ। ਆ ਦੇਖੋ, ਦੁਪੱਟੇ ਤੇ ਚਾਰੇ ਪਾਸੇ ਇਸ ਤਰ੍ਹਾਂ ਦਾ ਪੈਚ ਹੈ ਔਰ ਲੈਸ ਲੱਗੀ ਹੋਈ ਹੈ ਬਲੈਕ ਕਲਰ ਦੇ ਵਿੱਚ। ਬੜਾ ਹੀ ਸੋਹਣਾ ਜਿਹਾ ਖੁੱਲਾ ਡੁੱਲਾ ਦੁਪੱਟਾ। ਦੇਖੋ, ਚਾਰੇ ਪਾਸੇ ਇਸ ਤਰ੍ਹਾਂ ਦਾ ਤੁਹਾਨੂੰ ਵਰਕ ਮਿਲੂਗਾ ਦੁਪੱਟੇ ਤੇ। ਹਾਂਜੀ, ਆਹ ਵਾਲਾ ਸੂਟ ਆ ਜਾਂਦਾ ਹੈ ਖਾਦੀ ਕਾਟਨ ਤੇ। ਇਹ ਇੱਥੇ ਵਰਕ ਹੋਇਆ ਹੋਇਆ, ਇਹਦੇ ਗਲੇ ਤੇ ਵੀ ਹੈ ਵਰਕ, ਆਰੀ ਵਰਕ ਹੈ। ਤੇ ਇਹ ਇਸ ਦੀ ਆ ਜਾਂਦੀ ਹੈ ਬਾਜੂ, ਘੇਰੇ ਤੇ ਨੀਚੇ ਆ ਜਾਂਦਾ ਹੈ ਉਸੇ ਤਰ੍ਹਾਂ ਦਾ। ਇਸ ਤਰ੍ਹਾਂ ਦੀ ਇਹਦੀ ਲੁੱਕ ਆਏਗੀ। ਇਹ ਵੀ ਬੜਾ ਸੋਹਣਾ ਜਿਹਾ ਕਲਰ ਹੈ, ਗਰਮੀਆਂ 'ਚ ਪਾਉਣ ਵਾਲਾ ਮਿੱਠਾ ਮਿੱਠਾ। ਇਸ ਤਰ੍ਹਾਂ ਦੀ ਆ ਜਾਂਦੀ ਹੈ ਇਸ ਦੀ ਲੁੱਕ। ਔਰ ਇਹ ਵਿੱਚ ਹੈ ਜਿਹੜਾ ਇਹ ਸਾਰਾ ਪੇਂਟ ਹੋਇਆ ਹੋਇਆ, ਉਹ ਪੇਂਟ ਨਹੀਂ ਹੈਗਾ ਜਿਹੜਾ ਖਿੱਚ ਲੈਣ ਉਹ ਖਰਾਬ ਹੋ ਜਾਂਦੀ ਹੈ, ਆਪਣੀ ਪ੍ਰੈਸ ਖਰਾਬ ਹੋ ਜਾਂਦੀ ਹੈ। ਇਹ ਰਹੂਗਾ ਆਲ ਓਵਰ ਜੀ, ਇਹ ਬਾਟਮ ਆ ਜਾਏਗੀ ਨਾਲ। ਤੇ ਇਸੇ ਤਰ੍ਹਾਂ ਬੜਾ ਸੋਹਣਾ ਜਿਹਾ ਪਿਆਰਾ ਜਿਹਾ ਇਹਦਾ ਆ ਜਾਂਦਾ ਕੋਟਾ ਡੋਰੀਆ ਦਾ ਦੁਪੱਟਾ, ਚਾਰੇ ਪਾਸੇ ਲੈਸ ਲੱਗੀ ਹੋਈ ਹੈ ਔਰ ਉਸੇ ਤਰ੍ਹਾਂ ਦਾ ਸਾਰੇ ਦੁਪੱਟੇ ਤੇ ਪੇਂਟ ਆ ਜਾਂਦਾ ਹੈ, ਛਾਪਾ ਜਿਹਨੂੰ ਕਹਿੰਦੇ ਆਪਾਂ, ਪੇਂਟ ਨਹੀਂ, ਉਹ ਜਿਹੜੇ ਛਾਪਾ ਲਗਾਉਂਦੇ ਆ ਉਸ ਤਰ੍ਹਾਂ ਦਾ, ਬੜਾ ਟ੍ਰੈਂਡ ਦੇ ਵਿੱਚ ਹੈ ਇਹ। ਇਹ ਆ ਜਾਏਗਾ ਇਸ ਦਾ ਦੁਪੱਟਾ, ਇਹ ਸਾਰਾ ਹੀ ਛਾਪਾ ਲੱਗਿਆ ਹੋਇਆ ਇਸ ਸੂਟ ਤੇ, ਇਹ ਵਰਕ ਹੋਇਆ ਹੋਇਆ ਆਰੀ ਵਰਕ, ਪੀਚ ਜਿਹਾ ਕਲਰ ਹੈ ਇਹ। ਤੇ ਇਹਦੀ ਲੁੱਕ ਕੁਛ ਇਸ ਤਰ੍ਹਾਂ ਦੀ ਆ ਜਾਏਗੀ। ਇਹਦਾ ਰੇਟ ਹੈਗਾ ਸਾਢੇ ਅਠਾਰਾਂ ਸੌ, ਸ਼ਿਪਿੰਗ ਬਿਲਕੁਲ ਫ੍ਰੀ ਹੈ, ਸਟਿਚਿੰਗ ਬਿਲਕੁਲ ਫ੍ਰੀ ਹੈ। ਬੜੇ ਹਾਂਜੀ, ਆਹ ਵਾਲਾ ਸੂਟ ਗਰਮੀਆਂ ਦਾ ਤੋਹਫਾ, ਬ੍ਰਾਂਡ ਹੈਗਾ ਵੋਮੇਡ, ਵੋਮੇਡ ਬ੍ਰਾਂਡ ਹੈ ਇਹ। ਬਹੁਤ ਹੀ ਸੌਫਟ ਬੰਬੇ ਡਾਈਂਗ ਦੀ ਕਾਟਨ। ਇਹ ਸ਼ਰਟ ਹੈ, ਸਟੈਂਪ ਤੇ ਲੱਗੀ ਹੋਈ ਆ ਵੋਮੇਡ ਦੀ। ਤੇ ਇਹ ਆ ਜਾਏਗੀ ਇਸ ਦੀ ਬੜਾ ਪਿਆਰਾ ਜਿਹਾ ਕਲਰ ਦੀ ਬਾਟਮ, ਬਾਟਮ ਵੀ ਬੰਬੇ ਡਾਈਂਗ ਦਾ ਜਿਹੜਾ ਹੈ ਕਾਟਨ ਹੈ ਇਸ ਤੇ।
ਅਗਰ ਆਪਾਂ ਵਧੀਆ ਕੱਪੜਾ ਲੈਂਦੇ ਹਾਂ ਤਾਂ ਉਹ ਜ਼ਿਆਦਾ ਚੱਲਦਾ ਵੀ ਵਧੀਆ। ਇਹਦਾ ਰੇਟ ਰਹੂਗਾ ਜੀ ਸਾਢੇ ਸਤਾਰਾਂ ਸੌ ਰੁਪਇਆ, ਸਟੀਚਿੰਗ ਬਿਲਕੁਲ ਫ੍ਰੀ ਰਹੂ। ਅੱਜ ਦੀਆਂ ਜਿੰਨੀਆਂ ਵੀਡੀਓਜ਼ ਦੇ ਵਿੱਚ ਆਪਾਂ ਸੂਟ ਦਿਖਾਏ ਨੇ, ਅੱਜ ਦੀ ਵੀਡੀਓ ਦੇ ਵਿੱਚ, ਪਿਛਲੀ ਵੀ ਇੱਕ ਵੀਡੀਓ ਸੀ, ਆਪਾਂ ਸਟੀਚਿੰਗ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਕਰਕੇ ਇਹ ਆਪਾਂ ਫ੍ਰੀ ਕਰ ਰਹੇ ਹਾਂ ਸਟੀਚਿੰਗ। ਜਿੰਨਾ ਕੁ ਆਪਣੇ ਤੋਂ ਹੁੰਦਾ ਆਪਾਂ ਉਨਾ ਕੁ ਕਰ ਰਹੇ ਹਾਂ। ਇਹ ਆ ਜਾਏਗਾ ਜੀ ਦੁਪੱਟਾ ਪਿਓਰ ਦਾ, ਉਸੇ ਤਰ੍ਹਾਂ ਦਾ ਪ੍ਰਿੰਟ ਸ਼ਰਟ ਦੇ ਨਾਲ ਦਾ ਪ੍ਰਿੰਟ ਹੈ ਜਿਹੜਾ ਇਸ ਦੇ ਦੁਪੱਟੇ 'ਚ ਆ ਜਾਂਦਾ, ਪੂਰਾ ਖੁੱਲਾ ਡੁੱਲਾ। ਇਹਨੂੰ ਚਾਹੇ ਲੈਸ ਲਵਾ ਲਓ, ਚਾਹੇ ਇਸੇ ਤਰ੍ਹਾਂ ਰੱਖ ਲਓ, ਸਰਦਾਰੀ ਜਿਹੀ ਲੁੱਕ ਦਿੰਦਾ ਇਹ ਸੂਟ। ਬੜਾ ਹੀ ਪਿਆਰਾ ਜਿਹਾ ਪਾਊਡਰ ਬਲੂ ਕਲਰ ਹੈ ਜਿਹੜਾ ਬਹੁਤ ਹੀ ਰੇਅਰ ਜਿਹਾ ਮਿਲਦਾ ਹੁੰਦਾ। ਇਹ ਮੈਂ ਤਿੰਨ ਚਾਰ ਸੂਟ ਵੋਮੇਟ ਦੇ ਲਏ ਨੇ, ਖੁਦ ਮੈਂ ਆਪ ਵੀ ਲਿਆ। ਮੈਂ ਇਸੇ ਕਲਰ 'ਚ ਲੈਂਦੀ ਹੁੰਦੀ ਹਾਂ ਕਿਉਂਕਿ ਇਹ ਕਲਰ ਹੈ ਜਿਹੜਾ ਹੋਰ ਕਿਸੇ ਵੀ ਕਾਟਨ ਦੇ ਕੱਪੜੇ ਤੇ ਇਸ ਤਰ੍ਹਾਂ ਦਾ ਆਉਂਦਾ ਨਹੀਂ ਹੈਗਾ। ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜੇ ਵੀ ਸੂਟ ਲੈਣੇ ਆ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ। ਸਟਿਚਿੰਗ ਤੁਹਾਨੂੰ ਬਿਲਕੁਲ ਫ੍ਰੀ ਰਹੂਗੀ, ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ।